ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਕਾਲੇ ਚਨੇ ਦੀ ਸਬਜ਼ੀ। ਉਸ ਲਈ ਆਪਾਂ ਇੱਕ ਕੌਲੀ ਚਨੇ ਦੀ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਉਸ ਵਿੱਚ ਇੱਕ ਚਮਚ ਨੂਣ ਪਾ ਕੇ ਉਸ ਨੂੰ ਪੂਰੀ ਰਾਤ ਭਿਉਂ ਕੇ ਰੱਖ ਦਿੱਤਾ ਸੀ। ਜੇ ਤੁਸੀਂ ਚਾਹੋ ਤਾਂ ਇਸ ਨੂੰ ਕੁਛ ਘੰਟਿਆਂ ਲਈ ਵੀ ਭਿਉਂ ਸਕਦੇ ਹੋ ਤੇ ਪੂਰੀ ਰਾਤ ਵੀ। ਤੇ ਹੁਣ ਆਪਾਂ ਇਹਨਾਂ ਨੂੰ ਬੋਇਲ ਨਹੀਂ ਕਰਾਂਗੇ। ਤੇ ਦੂਸਰੇ ਪਾਸੇ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਕੜਾਹੀ ਵਿੱਚ ਮੈਂ 3 ਤੋਂ 4 ਚਮਚ ਸਰ੍ਹੋਂ ਦਾ ਤੇਲ ਲਿਆ ਹੈ। ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ। ਤੇਲ ਦੇ ਗਰਮ ਹੁੰਦਿਆਂ ਆਪਾਂ ਪਿਆਜ਼, ਸਪਰਿੰਗ ਓਨੀਅਨ, ਹਰੀਆਂ ਮਿਰਚਾਂ, ਅਦਰਕ, ਲਸਣ ਨੂੰ ਚੌਪਰ ਵਿੱਚ ਮੋਟਾ-ਮੋਟਾ ਚੌਪ ਕਰ ਲੈਣਾ ਹੈ। ਬਹੁਤ ਜ਼ਿਆਦਾ ਬਰੀਕ ਆਪਾਂ ਨਹੀਂ ਕਰਾਂਗੇ, ਫਿਰ ਇਸ ਦਾ ਉਹ ਟੇਸਟ ਸਬਜ਼ੀ ਵਿੱਚ ਨਹੀਂ ਆਉਂਦਾ। ਇਸ ਲਈ ਆਪਾਂ ਇਸ ਨੂੰ ਮੋਟਾ ਹੀ ਚੌਪ ਕਰਾਂਗੇ ਥੋੜ੍ਹਾ ਜਿਹਾ, ਤਾਂ ਜੋ ਸਬਜ਼ੀ ਵਿੱਚ ਟੇਸਟ ਵਧੀਆ ਆ ਸਕੇ। ਤੇ ਇੱਥੇ ਆਪਾਂ ਚਣੇ ਨੂੰ ਪੂਰੀ ਰਾਤ ਭਿਉਂ ਕੇ ਰੱਖਿਆ ਸੀ, ਇਸ ਲਈ ਉਸ ਨੂੰ ਆਪਾਂ ਬੋਇਲ ਨਹੀਂ ਕਰਨਾ ਹੈ। ਉਸ ਨੂੰ ਆਪਾਂ ਸਿੱਧਾ ਹੀ ਤੜਕਾ ਲਗਾ ਦੇਵਾਂਗੇ ਤੇ ਉਹ ਸਬਜ਼ੀ 15-20 ਮਿੰਟ ਵਿੱਚ ਦੀ ਬਣ ਕੇ ਤਿਆਰ ਹੋ ਜਾਂਦੀ ਹੈ, ਕਿਉਂਕਿ ਪੂਰੀ ਰਾਤ ਚਣੇ ਭਿਉਂ ਕੇ ਰੱਖਣ ਨਾਲ ਉਹਨਾਂ ਨੂੰ ਦੁਬਾਰਾ ਬੋਇਲ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਆਪਣਾ ਤੜਕਾ ਬਣ ਕੇ ਤਿਆਰ ਹੈ। ਇਸ ਤਰ੍ਹਾਂ ਦਾ ਆਪਾਂ ਥੋੜ੍ਹਾ ਮੋਟਾ ਹੀ ਤੜਕਾ ਰੱਖਣਾ ਹੈ। ਤੇ ਕੜਾਹੀ ਵਿੱਚ ਆਪਾਂ ਜੀਰਾ, ਸਾਬਤ ਧਨੀਆ ਪਾ ਦਿੱਤਾ ਹੈ ਤੇ ਇਸ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ। ਜਦੋਂ ਇਹ ਫਰਾਈ ਹੋ ਗਿਆ ਤਾਂ ਇਸ ਵਿੱਚ ਆਪਾਂ ਤੜਕਾ ਪਾ ਦੇਵਾਂਗੇ। ਤੜਕੇ ਨੂੰ ਆਪਾਂ ਉਦੋਂ ਤੱਕ ਫਰਾਈ ਕਰਨਾ ਹੈ ਜਦੋਂ ਤੱਕ ਇਸ ਦਾ ਕਲਰ ਲਾਈਟ ਪਿੰਕ ਜਿਹਾ ਨਹੀਂ ਹੋ ਜਾਂਦਾ। ਤੇ ਫਿਰ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਮਸਾਲਿਆਂ ਵਿੱਚ ਆਪਾਂ ਸਾਬਤ ਲਾਲ ਮਿਰਚ, ਹਲਦੀ, ਕਾਲੀ ਮਿਰਚ, ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ ਹੈ, ਇਸ ਲਈ ਨਮਕ ਨੂੰ ਦੁਬਾਰਾ ਪਾਉਣ ਦੀ ਜ਼ਰੂਰਤ ਨਹੀਂ ਹੈ। ਤੇ ਆਪਾਂ ਸਾਰੇ ਮਸਾਲੇ ਪਾ ਕੇ ਇਸ ਨੂੰ 1 ਮਿੰਟ ਲਈ ਫਰਾਈ ਕਰ ਲਾਂਗੇ ਤਾਂ ਜੋ ਮਸਾਲੇ ਕੱਚਾਪਣ ਖਤਮ ਹੋ ਜਾਵੇ। ਤੇ ਹੁਣ ਆਪਾਂ ਇੱਥੇ ਟਮਾਟਰ ਦੀ ਪਿਊਰੀ ਪਾ ਦੇਵਾਂਗੇ। ਟਮਾਟਰ ਦੀ ਪਿਊਰੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ ਤੇ ਇਹ ਫਰੈਸ਼ ਪਿਊਰੀ ਯੂਜ਼ ਕਰਨੀ ਹੈ। ਤੜਕਾ ਆਪਣਾ ਬਣ ਕੇ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ ਤੇ ਹੁਣ ਆਪਾਂ ਇਸ ਵਿੱਚ ਚਣੇ ਨੂੰ ਮਿਕਸ ਕਰ ਦੇਵਾਂਗੇ ਤਾਂ ਜੋ ਉਹਨਾਂ ਉੱਪਰ ਵੀ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਜਾਵੇ। ਤੇ ਇਸ ਨੂੰ ਆਪਾਂ ਇਸੇ ਤਰ੍ਹਾਂ 3-4 ਮਿੰਟ ਲਈ ਪਕਾ ਲਵਾਂਗੇ।
ਤੜਕੇ ਵਿੱਚ ਚਣੇ ਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਪਕਾਉਣਾ ਹੈ, ਤਾਂ ਜੋ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇ ਇਸ ਤਰ੍ਹਾਂ। ਤੇ ਜਦੋਂ ਇਹ ਆਪਣਾ ਪੱਕਦੇ ਹੋਏ 3 ਤੋਂ 4 ਮਿੰਟ ਹੋ ਗਏ, ਤਾਂ ਆਪਾਂ ਥੋੜ੍ਹੇ ਜਿਹੇ ਚਣੇ ਬਚਾ ਕੇ ਰੱਖੇ ਸਨ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ। ਥੋੜ੍ਹੇ ਦਰਦਰੇ ਰੱਖ ਲਵਾਂਗੇ ਤੇ ਉਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਇਸ ਵਿੱਚ ਪਾ ਦੇਣਾ ਹੈ। ਇਸ ਨਾਲ ਇੱਕ ਤਾਂ ਗ੍ਰੇਵੀ ਸੰਘਣੀ ਹੋ ਜਾਵੇਗੀ ਤੇ ਦੂਸਰਾ ਸਬਜ਼ੀ ਦਾ ਸਵਾਦ ਬਹੁਤ ਵਧੀਆ ਆਵੇਗਾ। ਤੇ ਹੁਣ ਆਪਾਂ ਇੱਥੇ ਇਸ ਵਿੱਚ ਥੋੜ੍ਹੀ ਜਿਹੀ 1 ਚਮਚ ਕਸੂਰੀ ਮੇਥੀ ਪਾ ਲਵਾਂਗੇ। ਇਸ ਨਾਲ ਵੀ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇਸ ਨੂੰ ਵੀ ਆਪਾਂ ਮਿਕਸ ਕਰਕੇ ਹੁਣ ਗ੍ਰਾਈਂਡ ਕੀਤੇ ਹੋਏ ਚਣੇ ਅਤੇ ਉਸ ਪਾਣੀ ਨੂੰ ਯੂਜ਼ ਕਰਾਂਗੇ, ਜਿਸ ਪਾਣੀ ਵਿੱਚ ਆਪਾਂ ਇਸ ਨੂੰ ਭਿਗੋ ਕੇ ਰੱਖਿਆ ਸੀ, ਕਿਉਂਕਿ ਇਸ ਵਿੱਚ ਆਪਾਂ ਨਮਕ ਪਾਇਆ ਹੋਇਆ ਸੀ। ਕਾਲੇ ਚਣੇ ਜਿਸ ਪਾਣੀ ਵਿੱਚ ਭਿਓਏ ਹੁੰਦੇ ਨੇ, ਉਸ ਨੂੰ ਡੋਲ੍ਹਣਾ ਨਹੀਂ ਹੈ, ਉਸ ਨੂੰ ਸਬਜ਼ੀ ਦੇ ਵਿੱਚ ਹੀ ਯੂਜ਼ ਕਰਾਂਗੇ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ 15-20 ਮਿੰਟ ਪਕਾਉਣਾ ਹੈ ਤੇ ਇਸ ਵਿੱਚ ਆਪਾਂ ਅੱਧਾ ਲੀਟਰ ਪਾਣੀ ਹੋਰ ਐਡ ਕਰ ਦੇਵਾਂਗੇ ਤੇ ਸਬਜ਼ੀ ਨੂੰ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ ਤੇ ਵਿੱਚ ਵਿੱਚ ਆਪਾਂ ਇਸ ਨੂੰ ਚੈੱਕ ਵੀ ਕਰਦੇ ਰਹਿਣਾ ਹੈ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਤੇ ਹੁਣ ਲਾਸਟ ਵਿੱਚ ਅਸੀਂ ਇਸ ਵਿੱਚ ਧਨੀਆ ਪਾ ਦੇਵਾਂਗੇ ਗਾਰਨਿਸ਼ ਲਈ। ਧਨੀਏ ਨਾਲ ਇਸ ਦਾ ਕਲਰ ਤੇ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਤੁਸੀਂ ਇਸ ਸਬਜ਼ੀ ਨੂੰ ਚਾਵਲ ਨਾਲ ਖਾ ਸਕਦੇ ਹੋ। ਜ਼ਿਆਦਾਤਰ ਇਹ ਚਾਵਲ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਰੋਟੀ, ਪੂਰੀ, ਕਿਸੇ ਵੀ ਚੀਜ਼ ਨਾਲ ਇਸ ਨੂੰ ਤੁਸੀਂ ਖਾ ਸਕਦੇ ਹੋ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੀ ਅੱਜ ਦੀ ਰੈਸਪੀ। ਧੰਨਵਾਦ।